ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਦੋਂ ਅਸੀਂ ਸਵੇਰ ਨੂੰ ਉੱਠਦੇ ਹਾਂ ਤਾਂ ਸੰਗਤ ਜੀ, ਉੱਠ ਕੇ ਸਭ ਤੋਂ ਪਹਿਲਾਂ ਇੱਕ ਕੰਮ ਕਰੀਏ ਜਿਸ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ, ਸਾਡੇ ਸਾਰੇ ਰਾਹ ਸਿੱਧੇ ਹੋ ਜਾਣਗੇ। ਸੰਗਤ ਜੀ, ਹੌਲੀ ਹੌਲੀ ਸਾਡਾ ਜੀਵਨ ਬਦਲਣਾ ਸ਼ੁਰੂ ਹੋ ਜਾਵੇਗਾ। ਸੰਗਤ ਜੀ, ਜੇ ਇਸ ਤਰ੍ਹਾਂ ਦਾ ਕੋਈ ਕੰਮ ਹੈ ਜਿਸ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ ਤੇ ਸਾਨੂੰ ਉਹ ਕੰਮ ਜ਼ਰੂਰ ਕਰਨਾ ਚਾਹੀਦਾ ਜੇ। ਸੰਗਤ ਜੀ, ਅੱਜ ਇਸੇ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਤਾਂ ਸੰਗਤ ਜੀ, ਗੱਲ ਇਸ ਤਰ੍ਹਾਂ ਹੈ। ਸੰਗਤ ਜੀ, ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤੇ ਉੱਠਦੇ ਸਾਰ ਹੀ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਮੋਬਾਈਲ ਚੁੱਕਦੇ ਹਾਂ ਤੇ ਉਸ ਦੇ ਉੱਤੇ ਵੀਡੀਓ ਜਾਂ ਫਨੀ ਵੀਡੀਓ ਦੇਖਦੇ ਹਾਂ, ਜਾਂ ਉਸ ਦੇ ਉੱਤੇ ਕੁਝ ਹੋਰ ਸੁਣਨ ਲੱਗ ਪੈਂਦੇ ਹਾਂ, ਜਾਂ ਅਸੀਂ ਆਪਣੇ ਆਏ ਹੋਏ ਮੈਸੇਜਾਂ ਦਾ ਰਿਪਲਾਈ ਦੇਣ ਲੱਗ ਪੈਂਦੇ ਹਾਂ, ਜਾਂ ਸੰਗਤ ਜੀ ਕੁਝ ਹੋਰ ਪੋਸਟਾਂ ਚੈੱਕ ਕਰਨ ਲੱਗ ਪੈਂਦੇ ਹਾਂ। ਸੰਗਤ ਜੀ, ਇਹ ਰੋਜ਼ ਦਾ ਸਾਡਾ ਰੂਟੀਨ ਹੈ। ਜਾਂ ਸੰਗਤ ਜੀ, ਸਾਡੇ ਦਿਮਾਗ ਦੇ ਉੱਤੇ ਕੋਈ ਰਾਤ ਦੀ ਟੈਨਸ਼ਨ ਹੈ, ਕੋਈ ਸਾਨੂੰ ਪਰੇਸ਼ਾਨੀ ਹੈ, ਜਾਂ ਘਰ ਦੀ ਕੋਈ ਪ੍ਰੋਬਲਮ ਹੈ, ਜਾਂ ਕਿਸੇ ਹੋਰ ਨੇ ਸਾਨੂੰ ਕੁਝ ਕਹਿ ਦਿੱਤਾ, ਉਹ ਪ੍ਰੋਬਲਮ ਹੈ। ਸੰਗਤ ਜੀ, ਇਹ ਪ੍ਰੋਬਲਮਾਂ ਸਾਰਾ ਦਿਨ ਸਾਡੇ ਨਾਲ ਚੱਲਦੀਆਂ ਰਹਿੰਦੀਆਂ ਨੇ। ਇਹ ਜੋ ਟੈਨਸ਼ਨ ਆਈ, ਇਹ ਜੋ ਸਾਡੀ ਜ਼ਿੰਦਗੀ ਦੇ ਵਿੱਚ ਤਕਲੀਫ ਆਈ, ਜੋ ਸਾਡੀ ਜ਼ਿੰਦਗੀ ਨੂੰ ਤੰਗ ਕਰਨ ਵਾਲੀ ਕੋਈ ਗੱਲ ਹੋਈ, ਜਾਂ ਸਾਡੇ ਦਿਲ ਨੂੰ ਕੋਈ ਠੇਸ ਪੁੱਜੀ, ਸੰਗਤ ਜੀ, ਇਹ ਸਭ ਜੋ ਵੀ ਹੈ, ਇਸ ਨੂੰ ਹੱਲ ਕੌਣ ਕਰੇਗਾ? ਇਸ ਨੂੰ ਹੱਲ ਕਰਨ ਵਾਲਾ ਇੱਕ ਮਾਲਿਕ ਹੈ, ਉਹ ਮੇਰੇ ਅੱਲਾਹ ਤਾਲਾ ਪਰਵਰਦੀਗਾਰ। ਸੰਗਤ ਜੀ, ਜੇ ਅਸੀਂ ਉਸ ਨੂੰ ਯਾਦ ਨਹੀਂ ਕਰਦੇ ਤੇ ਸਾਨੂੰ ਜਿਹੜਾ ਜ਼ਿੰਦਗੀ ਦੇ ਵਿੱਚ ਸਕੂਨ ਹੈ ਉਹ ਨਹੀਂ ਆਵੇਗਾ। ਤੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਤਕਲੀਫਾਂ, ਜਿਹੜੇ ਸਾਡੇ ਸਿਰ ਕਰਜ਼ੇ, ਬਿਮਾਰੀਆਂ, ਇਹਨਾਂ ਦੀ ਸਾਨੂੰ ਕਿਤਿਓਂ ਵੀ ਨਿਜਾਤ ਨਹੀਂ ਮਿਲਣੀ ਸਿਵਾਏ ਉਸ ਮਾਲਿਕ ਤੋਂ। ਸੰਗਤ ਜੀ, ਅਸੀਂ ਕੀ ਕਰਦੇ ਹਾਂ ਕਿ ਅਸੀਂ ਆਪਣੇ ਸਾਰੇ ਕੰਮ ਪਹਿਲਾਂ ਕਰਦੇ ਹਾਂ। ਜਦੋਂ ਸਾਡੇ ਸਾਰੇ ਕੰਮ ਕਰਨ ਤੋਂ ਬਾਅਦ ਕੁਝ ਸਮਾਂ ਬਚਦਾ ਤੇ ਅਸੀਂ ਉਸ ਸਮੇਂ ਦੇ ਵਿੱਚ ਕਹਿੰਦੇ ਹਾਂ ਚੱਲ ਹੁਣ ਪਾਠ ਕਰ ਲਈਏ, ਚੱਲ ਹੁਣ ਰੱਬ ਨੂੰ ਯਾਦ ਕਰ ਲਈਏ, ਕਿ ਅਸੀਂ 2 ਮਿੰਟ ਰੱਬ ਦੀ ਬੰਦਗੀ ਕਰ ਲਈਏ। ਸੰਗਤ ਜੀ, ਉਹ ਵੀ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਆਖ ਦਿੰਦੇ ਹਾਂ ਕਿ ਅੱਜ ਬੜਾ ਥੱਕ ਗਏ ਹਾਂ ਤੇ ਚਲੋ ਅੱਜ ਬੰਦਗੀ ਕਰਨਾ ਰਹਿਣ ਦਿੰਦੇ ਹਾਂ, ਕੱਲ੍ਹ ਕਰ ਲਾਂਗੇ। ਸੰਗਤ ਜੀ, ਸਾਨੂੰ ਕਰਨਾ ਕੀ ਚਾਹੀਦਾ ਹੈ? ਉੱਠਦੇ ਸਾਰ ਹੀ ਪਹਿਲਾਂ ਮੂੰਹ ਹੱਥ ਧੋਈਏ ਤੇ ਆਪਣੀ ਜ਼ਿੰਦਗੀ ਦੀ ਜਿਹੜੀ ਸਵੇਰ ਸ਼ੁਰੂ ਹੋਈ ਹੈ, ਉਹਦੇ ਵਿੱਚੋਂ ਜਿਹੜੇ ਪਹਿਲੇ 5 ਮਿੰਟ ਨੇ ਜਾਂ 10 ਮਿੰਟ ਅਸੀਂ ਉਸ ਮਾਲਿਕ ਨੂੰ ਦਈਏ। ਉੱਥੇ ਮਾਲਿਕ ਨੂੰ ਯਾਦ ਕਰਦੇ ਹੋਏ ਖੁਦਾਬੰਦ ਕਰੀਮ ਜਾਂ ਜਿੱਥੇ ਵੀ ਸਾਡੀ ਨਿਸਬਤ ਹੈ, ਉਸ ਨੂੰ ਯਾਦ ਕਰਦੇ ਹੋਏ ਦੁਆ ਬੇਨਤੀ ਕਰੀਏ, ਐ ਮੇਰੇ ਮਾਲਿਕ, ਐ ਮੇਰੇ ਅੱਲਾਹ ਤਾਲਾ, ਮੈਂ ਅੱਜ ਦਾ ਇਹ ਦਿਨ ਤੁਹਾਡੇ ਨਾਮ ਤੋਂ ਸ਼ੁਰੂ ਕਰਨ ਜਾ ਰਿਹਾ ਹਾਂ, ਮੇਰੀ ਜ਼ਿੰਦਗੀ ਦੇ ਵਿੱਚ ਖੈਰ ਕਰੀਂ, ਅੱਜ ਦੇ ਮੇਰੇ ਗੁਨਾਹ ਐਸੇ ਨਾ ਹੋਣ ਜਿਹੜੇ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਤੋਂ ਰੋਕਣ। ਐ ਮਾਲਿਕ, ਮੈਨੂੰ ਆਪਣੀ ਰਜ਼ਾ ਵਿੱਚ ਰੱਖੀਂ, ਮੈਨੂੰ ਸ਼ੈਤਾਨ ਤੋਂ ਬਚਾ ਕੇ ਰੱਖੀਂ ਕਿ ਮੈਨੂੰ ਕਿਸੇ ਗਲਤ ਕੰਮ ਦੇ ਵਿੱਚ ਉਹ ਫਸਾਏ ਨਾ, ਮੈਨੂੰ ਗਲਤ ਰਸਤੇ ਤੇ ਨਾ ਲੈ ਕੇ ਜਾਵੇ। ਤੇ ਮੈਂ ਅੱਲਾਹ ਤਾਲਾ ਤੇਰੀ ਪਨਾਹ ਮੰਗਦਾ ਹਾਂ, ਮੈਨੂੰ ਆਪਣੇ ਕਰਮਾਂ ਦੇ ਵਿੱਚ ਆਪਣੀ ਨਿਗਾਹ ਦੇ ਵਿੱਚ ਰੱਖੀਂ, ਮੇਰੇ ਹੱਥੋਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਾ ਹੋਵੇ ਜਿਸ ਦੇ ਨਾਲ ਮੈਨੂੰ ਬਾਅਦ ਵਿੱਚ ਪਛਤਾਣਾ ਪਵੇ। ਐ ਮੇਰੇ ਮਾਲਿਕ, ਮੇਰੇ ਕੋਲੋਂ ਇਸ ਤਰ੍ਹਾਂ ਦੇ ਕੰਮ ਹੋਣ ਜਿਸ ਦੇ ਨਾਲ ਬਾਕੀਆਂ ਦਾ ਭਲਾ ਹੋਵੇ, ਰਿਜ਼ਕ ਦੇ ਵਾਧੇ ਹੋਣ, ਜਿਹਦੇ ਨਾਲ ਮੇਰਾ ਪਰਿਵਾਰ ਵਧੀਆ ਰਵੇ, ਮੇਰੀ ਸਿਹਤ ਵਧੀਆ ਰਵੇ ਤੇ ਮੈਂ ਖੁਸ਼ੀ-ਖੁਸ਼ੀ ਆਪਣੇ ਘਰ ਆਵਾਂ ਤੇ ਆਪਣੇ ਪਰਿਵਾਰ ਦੇ ਵਿੱਚ ਬੈਠਾਂ। ਸੰਗਤ ਜੀ, ਇਸ ਤਰ੍ਹਾਂ ਦੁਆ ਕਰਦਿਆਂ ਸਾਨੂੰ 5-7 ਮਿੰਟ ਹੀ ਲੱਗਦੇ ਨੇ। ਸਵੇਰ ਨੂੰ ਉੱਠਦੇ ਸਾਰ ਹੀ ਅਸੀਂ ਆਪਣਾ ਹੱਥ ਮੂੰਹ ਧੋ ਕੇ ਜੇ ਸਭ ਤੋਂ ਪਹਿਲਾਂ ਇਹ ਕੰਮ ਕਰੀਏ ਤੇ ਇਸ ਦੇ ਨਾਲ ਸਾਡੀ ਜਿਹੜੀ ਜ਼ਿੰਦਗੀ ਹੈ, ਉਹ ਹੌਲੀ-ਹੌਲੀ ਬਦਲਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਅਸੀਂ ਕੀ ਕਰਦੇ ਹਾਂ ਕਿ ਅਸੀਂ ਸਭ ਤੋਂ ਪਹਿਲਾਂ ਆਪਣੇ ਕੰਮ ਕਰਦੇ ਹਾਂ ਤੇ ਫਿਰ ਜਦੋਂ ਸਾਡੇ ਕੋਲੋਂ ਥੋੜ੍ਹਾ ਜਿਹਾ ਸਮਾਂ ਬਚਦਾ ਤੇ ਅਸੀਂ ਰੱਬ ਦਾ ਨਾਮ ਲੈਣ ਲੱਗ ਪੈਂਦੇ ਹਾਂ। ਸੰਗਤ ਜੀ, ਅਸੀਂ ਸਾਰਿਆਂ ਨੂੰ ਇਹੀ ਕਹਾਂਗੇ ਕਿ ਜਦੋਂ ਤੁਸੀਂ ਸਵੇਰ ਨੂੰ ਉੱਠਦੇ ਹੋ ਤੇ ਸਭ ਤੋਂ ਪਹਿਲਾਂ ਆਪਣੇ ਉਸ ਮਾਲਿਕ ਦਾ ਨਾਮ ਲਵੋ, ਆਪਣੇ ਰੱਬ ਨੂੰ ਯਾਦ ਕਰੋ ਤੇ ਬਾਅਦ ਵਿੱਚ ਆਪਣੇ ਕੰਮ ਕਰੋ। ਪਰ ਸੰਗਤ ਜੀ, ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਕੰਮਕਾਰ ਕਰਨ ਦੇ ਲਈ ਰੱਬ ਦੇ ਅੱਗੇ ਜਲਦੀ ਜਲਦੀ ਦੁਆ ਫਰਿਆਦ ਕਰਨ ਲੱਗ ਪੈਂਦੇ ਹਾਂ।
ਸੰਗਤ ਜੀ, ਇਸ ਤਰ੍ਹਾਂ ਕੀਤੀ ਹੋਈ ਦੁਆ ਕਦੇ ਵੀ ਕਬੂਲ ਨਹੀਂ ਹੁੰਦੀ। ਸੰਗਤ ਜੀ, ਕਿਉਂ ਨਾ ਅੱਜ ਤੋਂ ਬਾਅਦ ਇਸ ਤਰ੍ਹਾਂ ਕਰੀਏ, ਅਸੀਂ ਹਰ ਰੋਜ਼ 5-10 ਮਿੰਟ ਉਸ ਮਾਲਿਕ ਦਾ ਨਾਮ ਲਿਆ ਕਰੀਏ ਸ਼ਾਂਤੀ ਦੇ ਨਾਲ, ਦੁਨੀਆਦਾਰੀ ਨੂੰ ਛੱਡ ਕੇ ਉਸ ਰੱਬ ਦੇ ਨਾਲ ਜੁੜੀਏ ਤਾਂ ਜੋ ਸਾਡੀ ਜ਼ਿੰਦਗੀ ਸਵਰ ਜਾਵੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।